ਘੱਗਰਾ ਸਵਾ ਦੇ ਜੱਟਾ ਕਾਲੀ ਸੂਫ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਦਿਲਾਂ ਦਿਆ ਮਹਿਰਮਾ ਤੂੰ ਮੰਨ ਮੇਰੀਆਂ, ਮੇਰਾ ਮਾਹੀ ਤੂੰ ਮੁਰੱਬਿਆਂ ਵਾਲਾ। ਦਿਲਾਂ ਦਿਆ ਮਹਿਰਮਾ ਤੂੰ ਮੰਨ ਮੇਰੀਆਂ, ਮੇਰਾ ਮਾਹੀ ਤੂੰ ਮੁਰੱਬਿਆਂ ਵਾਲਾ। ਸੁੱਥਣ ਸਵਾ ਲੈ ਬਿੱਲੋ ਪਾਪਲੀਨ ਦੀ, ਵਿੱਚ ਰੱਸੀ ਦਾ ਪਵਾ ਲੈ ਨਾਲ। ਸੁੱਥਣ ਸਵਾ ਲੈ ਬਿੱਲੋ ਪਾਪਲੀਨ ਦੀ, ਵਿੱਚ ਰੱਸੀ ਦਾ ਪਵਾ ਲੈ ਨਾਲ। ਖੜ੍ਹ ਤੂੰ ਗੱਲ ਸੁਣ ਮੇਰੀ ਜੱਟੀਏ, ਤੈਨੂੰ ਆਖਦਾ ਮੁਰੱਬਿਆਂ ਵਾਲਾ। ਘੱਗਰਾ ਸਵਾ ਦੇ ਨਹੀਂ ਤੇ ਪੇਕੇ ਤੁਰ ਜਾਊਂਗੀ, ਕਰੇਗਾ ਤੂੰ ਮਿੰਨਤਾਂ ਮੈਂ ਮੁੜ ਕੇ ਨਾ ਆਊਂਗੀ। ਸੌ ਦੀ ਮੈਂ ਇੱਕ ਸੁਣਾਵਾਂ ਤੈਨੂੰ ਹਾਣੀਆਂ ਵੇ, ਮੇਰੀ ਗੱਲ ਤੂੰ ਦਿਮਾਗ 'ਚ ਬਿਠਾ ਲੈ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਔਖੀ ਸੌਖੀ ਹੋ ਕੇ ਦੋ ਕੁ ਮਹੀਨੇ ਹੋਰ ਕੱਟ ਨੀ, ਵੇਚ ਕੇ ਫਸਲ ਆਪਾਂ ਨੋਟ ਲਈਏ ਵੱਟ ਨੀ। ਪੈਸੇ ਵੱਲੋਂ ਹੱਥ ਤੰਗ ਹੋਣ ਕਰਕੇ ਨੀ ਨਹੀਂਓ ਭਰਿਆ ਖੇਤ ਵਾਲਾ ਹਾਲ। ਸੁੱਥਣ ਸਵਾ ਲੈ ਬਿੱਲੋ ਪਾਪਲੀਨ ਦੀ, ਵਿੱਚ ਰੱਸੀ ਦਾ ਪਵਾ ਲੈ ਨਾਲ। ਦਿਲ ਵਾਲੀ ਗੱਲ ਤੈਨੂੰ ਹਾਣੀਆਂ ਮੈਂ ਦੱਸਦੀ, ਘੱਗਰੇ ਬਗੈਰ ਮੇਰੀ ਰੂਹ ਨਹੀਂਓ ਹੱਸਦੀ। ਤੇਰੇ ਜਿਹਾ ਕੋਈ ਕੰਜੂਸ ਨਹੀਂਓ ਵੇਖਿਆ, ਜਿਹਨੇ ਘਰ ਦਾ ਕੱਢਤਾ ਦਿਵਾਲਾ। ਘੱਗਰਾ ਸਵਾ ਦੇ ਜੱਟਾ ਕਾਲੀ ਸੂਫ ਦਾ, ਵਿੱਚ ਰੇਸ਼ਮੀ ਪਵਾ ਦੇ ਨਾਲ। ਸੁੱਥਣ ਸਵਾ ਲੈ ਬਿੱਲੋ ਪਾਪਲੀਨ ਦੀ ਨੀ, ਵਿੱਚ ਰੱਸੀ ਦਾ ਪਵਾ ਲੈ ਨਾਲ। ਵਿੱਚ ਰੱਸੀ ਦਾ ਪਵਾ ਲੈ ਨਾਲ।